ਅਸੀਂ ਸਿਕਿਉਰਿਟੀ ਦੇ ਫੋਕਤਾ ਪ੍ਰਬੰਧ ਕੀਤੇ ਗਏ ਆ ਮਾਨਯੋਗ ਏਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਵਧੀਆ ਧੂਂਕਾਂ ਨਾਲ ਮਨਾਉਣਾ ਚਾਹੁੰਦੇ ਆ ਤਿਹਾਰ ਵੀ ਹਰ ਇੱਕ ਬੰਦੀ ਨੂੰ ਮੌਕਾ ਮਿਲ ਸਕੇ ਉਹਨੂੰ ਇਹ ਨਾ ਹੋਵੇ ਵੀ ਮੈਂ ਬੰਦਾ ਇਸ ਤਿਹਾ ਤੋਂ ਵਾਂਝਾ ਰਹਿ ਗਿਆ ਜਾਂ ਕਿਸੇ ਭੈਣ ਨੂੰ ਇਹ ਨਾ ਹੋਵੇ ਵੀ ਮੇਰਾ ਭਰਾ ਅੰਦਰ ਬੰਦ ਸੀ ਤੇ ਮੈਂ ਉਹਦੇ ਘੁੱਟ ਤੇ ਰਖੜੀ ਨਹੀਂ ਬਣ ਸਕੀ ਅਸੀਂ ਇਹ ਬਦ ਤੋਂ ਬਦ ਸਾਰੀਆਂ ਭੈਣਾਂ ਨੂੰ ਮੌਕਾ ਦਿੱਤਾ ਹੈ ਸਮਾਸ ਵੇਰੇ 8 ਵਜੇ ਤੋਂ ਅਸੀਂ ਸ਼ੁਰੂ ਕਰ ਦਿੱਤਾ ਗਿਆ ਤੇ 5 ਵਜੇ ਤੱਕ ਅਸੀਂ ਬਣਵਾਵਾਂਗੇ ਨਹੀਂ ਜੀ ਮੈਂ ਨਹੀਂ ਬਣਵਾ ਸਕਿਆ ਮੈਂ ਆਪਣੀ ਡਿਊਟੀ ਤੇ ਆ ਗਿਆ ਸੀ ਭੈਣ ਮੇਰੀ ਬੂਰਸੀ ਇਸ ਕਰਕੇ ਮੈਂ ਨਹੀਂ ਜਾ ਸਕਿਆ ਤੇ ਮੈਂ ਇੱਥੇ ਹੀ ਇਹਨਾਂ ਨਾਲ ਹੀ ਅੰਦਰਲੇ ਬੰਦੀਆਂ ਨਾਲ ਤੇ ਭੈਣਾਂ ਨਾਲ ਰਲ ਕੇ ਇੱਥੇ ਹੀ ਰਕੜੀ ਦਾ ਤਿਆਰ ਬਣਾਉਂਗਾ ਨਹੀਂ ਉਹਨਾਂ ਨੂੰ ਪਤਾ ਹੈ ਭੈਣਾਂ ਨੂੰ ਪਤਾ ਹੈ ਵੀ ਮੇਰਾ ਵੀਰ ਹੈ ਜਿਹੜਾ ਕਿਹੜੀ ਡਿਊਟੀ ਤੇ ਆ ਨਹੀਂ ਆ ਸਕਦਾ ਇਹ ਲਾਸਟ ਡਿਊਟੀ ਜ਼ਰੂਰੀ ਆ ਪਹਿਲਾਂ ਸਭ ਤੋਂ ਪਹਿਲਾਂ ਡਿਊਟੀ ਜ਼ਰੂਰੀ ਹੈ ਤਿਹਾਰ ਬਾਅਦ ਹਾਂ ਆਪ ਦੂਸਰੇ ਕੰਮ ਸਾਡੇ ਜਿਵੇਂ ਆਪਣੇ ਕੋਟਾਂ ਚ ਵਕ ਵਕ ਕੋਟਾਂ ਲਈ ਸਾਡੀਆਂ ਪੇਸ਼ੀਆਂ ਜਾਂਦੀਆਂ ਜਾਂ ਬਿਮਾਰ ਬੰਦੀਆਂ ਨੂੰ ਚੈੱਕ ਅਪ ਕਰਾਉਣ ਲਈ ਸਰਕਾਰੀ ਰਜਿਸਤਰਾ ਹਸਪਤਲ ਭੇਜਦੇ ਆ ਸੀ ਉਹ ਸਾਡੇ ਰੁਟੀਨ ਦੇ ਕੰਮ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਸਾਡੀ ਆਪਣੀ ਜਿਹੜੀ ਰੈਸਟ ਤੇ ਫੋਰਸ ਹੁੰਦੀ ਹੈ ਉਸ ਨੂੰ ਅਸੀਂ ਅੱਜ ਉਹ ਬੁਲਾਇਆ ਗਿਆ ਤੇ ਬਾਧੂ ਜਿਹੜੇ ਡਿਊਟੀ ਦੇ ਵੀ ਚੁੱਕੇ ਸੀ ਉਹਨਾਂ ਤੋਂ ਬਾਧੂ ਡਿਊਟੀ ਲੈ ਕੇ ਅਸੀਂ ਆਪਣੀ ਫੋਰਸ ਨਾਲ ਹੀ ਸਾਰੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ